ਪਿੰਡ ਗੱਗੋਮਾਹਲ, ਸੂਪੀਆਂ, ਚਾੜਪੁਰ, ਡੱਡੀਆਂ, ਗਾਲਬ, ਸੋਭਾ, ਕੱਲੋਮਾਲ, ਧੂਰੀਆਂ, ਸਾਰੇ ਜਿਹੜੇ ਪਾਣੀ 'ਚ ਡੁੱਬੇ ਪਏ ਆ ਹਲੇ ਸਾਰੇ। ਕਈਆਂ ਥਾਂ ਤੇ 8-8, 9-9 ਫੁੱਟ ਪਾਣੀ ਆ।
ਲੋਕ ਪਿੰਡਾਂ ਵਿੱਚ ਆ, ਆਪਸ ਵਿੱਚ ਸੰਪਰਕ ਟੁੱਟ ਚੁੱਕਾ, ਲਾਈਟ ਫੋਨ ਬੰਦ ਹੋ ਚੁੱਕੇ ਨੇ। ਸਾਰੇ ਲੀਡਰ ਸਿਰਫ ਆਪਣੀ ਫੋਟੋ ਖਿਚਾਉਣ ਆ ਰਹੇ ਆ ਜੀ।
ਪਬਲਿਕ ਨੂੰ ਸਾਰੇ ਪਤਾ ਆ ਜੀ ਕੀ ਹੈਲੀਕਾਪਟਰ ਮਿਲਿਆ, ਕੀ ਸਹੂਲਤਾਂ ਮਿਲ ਰਹੀਆਂ। ਮਾਰ ਇੰਨੀ ਕਿ ਪੈ ਗਈ, ਸਾਲ 2 ਸਾਲ ਲੋਕਾਂ ਕੋਲ ਉੱਠਿਆ ਹੀ ਨਹੀਂ ਜਾਣਾ।
ਜਿਹੜੇ ਕੋਈ ਮਿਨਿਸਟਰ ਆਉਂਦੇ ਨੇ, ਖਾਲੀ ਹੱਥ ਨਾ ਆਉਣ ਵੀ ਵੇਖਣ ਜਾਂਦੇ ਤਮਾਸ਼ਾ।
ਲੋਕਾਂ ਦੀ ਬੜੀਆਂ ਪ੍ਰੋਬਲਮ ਆਈਆਂ, ਅੰਦਰ ਫਸੇ ਪਏ ਆ, ਪਾਣੀ ਦੀ ਪ੍ਰੋਬਲਮ, ਦੁੱਧ ਦੀ ਪ੍ਰੋਬਲਮ, ਸਾਰਾ ਕੁਝ ਹੈਗਾ, ਪਰ ਸੋਰਸ ਤੋਂ ਤਾਂ ਨਾ। ਮੇਰੀ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ, ਜੇ ਹੈਲੀਕਾਪਟਰ ਮਿਲਦਾ ਤਾਂ ਉਹ ਇੱਧਰ ਉੱਧਰ ਲੋਕੀ ਕਮਾਈ ਕਰੀ ਜਾਂਦੇ, ਉਹ ਹੈਲੀਕਾਪਟਰ ਕੋਈ ਰੋਲ ਨਹੀਂ ਹੈਗੀ।
ਇਹ ਬੱਚਿਆਂ ਕੋਲ ਪਾਣੀ ਪੀਣ ਨੂੰ ਨਹੀਂ ਹੈਗਾ ਸੀ ਜੀ।
ਇੱਦਾਂ ਵੀ ਹਾਲਾਤ ਬਹੁਤ ਮਾੜੇ ਨੇਗੇ।
ਅਸੀਂ ਬਰਸਾਤਾਂ ਦਾ ਸਿਸਟਮ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਵਿੱਚ ਇਸ ਤਰ੍ਹਾਂ ਦਾ ਬਣਾ ਦੇਣਾ ਕਿ ਪਾਣੀ ਕੋਈ ਮਾਰ ਹੀ ਨਹੀਂ ਕਰ ਸਕੂਗਾ, ਉਹ ਲੋਕਾਂ ਦਾ ਸਗੋਂ ਫਾਇਦਾ ਕਰੂਗਾ। ਕਿਉਂ ਉਡੀਕ ਕੀਤੀ ਜਾਂਦੀ ਹੈ ਕਿ ਜਦੋਂ ਪਾਣੀ ਖਤਰੇ ਦੇ ਨਿਸ਼ਾਨ ਨੇੜੇ ਪਹੁੰਚੇਗਾ ਤਾਂ ਹੀ ਵੱਡੀ ਮਾਤਰਾ ਵਿੱਚ ਪਾਣੀ ਇੱਕਦਮ ਛੱਡਿਆ ਜਾਵੇਗਾ?
2 ਦਿਨ ਹੋ ਗਿਆ, ਬਹੁਤ ਬੁਰੇ ਹਾਲ ਹੈ ਤੇ ਮੀਂਹ ਹਜੇ ਵੀ ਨਹੀਂ ਰੁਕ ਰਿਹਾ ਤੇ ਅੱਗੇ ਲੱਗਦਾ ਇਸ ਤੋਂ ਹੋਰ ਵੀ ਮਾੜੇ ਹੋਣਗੇ ਇਸ ਵਾਰ। ਹੈਲੀਕਾਪਟਰ ਰਾਹੀਂ ਜਿਹੜੇ ਲਿਫਾਫੇ ਸਿੱਟੇ ਜਾਂਦੇ ਹੈਗੇ।
ਜੋ ਨੁਕਸਾਨ ਤੇ ਕਹਿਰ ਮਨੁੱਖਾਂ ਤੇ ਜਾਨਵਰਾਂ ਨੂੰ ਸਹਿਣਾ ਪੈ ਰਿਹਾ ਹੈ, ਉਸ ਦੀ ਭਰਪਾਈ ਤਾਂ ਕਦੇ ਵੀ ਨਹੀਂ ਕੀਤੀ ਜਾ ਸਕਣੀ। ਪੰਜਾਬ ਵਿੱਚ ਆਏ ਹੜ੍ਹ ਕੋਈ ਕੁਦਰਤੀ ਆਫਤ ਨਹੀਂ ਹੈਗੇ। ਲੱਖਾਂ ਕਿਊਸਿਕ ਪਾਣੀ ਇੱਕਦਮ ਛੱਡ ਦਿੱਤਾ ਜਾਂਦਾ।
ਤੁਸੀਂ ਜੁੜੇ ਹੋ Gadar ਟੀਵੀ ਦੇ ਨਾਲ ਤੇ ਮੈਂ ਹਾਂ ਗੌਰਵ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਪੰਜਾਬ ਦੇ ਹਾਲਾਤ ਇਸ ਵਕਤ ਕੀ ਬਣੇ ਹੋਏ ਨੇ। 3 ਲੱਖ ਏਕੜ ਜਿਹੜਾ ਏਰੀਆ ਉਹ ਪ੍ਰਭਾਵਿਤ ਹੋ ਚੁੱਕਿਆ। ਅੱਜ ਅਸੀਂ ajnala ਵਿਖੇ ਖੜੇ ਹਾਂ। ਅਸੀਂ ਇੱਕ ਜਗਦੇਵ ਗੁਰੂ ਪਿੰਡ ਆ, ਹੋਰ ਗਰਨੌਲਾ ਪਿੰਡ ਆ, ਉੱਥੇ ਪਹੁੰਚਣ ਦੀ ਕੋਸ਼ਿਸ਼ ਕੀਤੀ ਸੀ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜਾ ਰਸਤਾ ਬੰਦ ਕਰ ਦਿੱਤਾ ਗਿਆ ਹੈਗਾ। ਪਾਣੀ ਬਹੁਤ ਜ਼ਿਆਦਾ ਹੈ, ਸੜਕਾਂ, ਕਾਰਾਂ ਦਾ, ਛੋਟੇ ਵਹੀਕਲਾਂ ਦਾ ਲੰਘਣਾ ਮੁਸ਼ਕਿਲ ਹੋਇਆ ਪਿਆ ਹੈਗਾ। ਤੇ ਇੱਥੇ ਜਿਹੜੇ ਲੋਕ ਨੇ ਬਾਕੀ ਉਹ ਕੋਸ਼ਿਸ਼ ਵੀ ਕਰ ਰਹੇ ਆ ਜਿਹੜਾ ਪਹੁੰਚਾਉਣ ਦੀ ਰਾਸ਼ਨ ਪਾਣੀ, ਉੱਥੇ ਫਸੇ ਹੋਏ ਲੋਕਾਂ ਦੀ ਮਦਦ ਕਰਨ ਵੀ ਉਹਨਾਂ ਨੇ ਜਾਣਾ, ਉਹਨਾਂ ਨੂੰ ਵੀ ਮੁਸ਼ਕਲਾਂ ਵੱਡੀਆਂ ਖੜੀਆਂ ਹੋਈਆਂ ਹੋਈਆਂ ਨੇ ਹੈਗੀਆਂ। ਬਈ ਕਿੱਦਾਂ ਦੇ ਹਾਲਾਤ ਆ ਸਾਰੇ?
ਹਾਲਾਤ ਬਹੁਤ ਮਾੜੇ ਆ ਜੀ, ਬਹੁਤ ਜ਼ਿਆਦਾ ਪਾਣੀ ਅੱਗੇ ਨਾਲੋਂ ਵੀ ਵੱਧ ਗਿਆ।
ਜੀ ਲੋਕਾਂ ਨੂੰ ਬੇਨਤੀ ਹੈ ਕਿ ਉੱਥੇ ਪਾਣੀ ਦੀ ਬਹੁਤ ਕਮੀ ਹੈ ਜੀ, ਜਿੰਨਾ ਵੱਧ ਤੋਂ ਵੱਧ ਹੋ ਸਕੇ ਪਾਣੀ ਭੇਜੋ। ਉਹਨਾਂ ਕੋਲ ਪਾਣੀ, ਲਾਈਟ ਦਾ ਪ੍ਰਬੰਧ ਨਹੀਂਗਾ, ਪਾਣੀ ਨਹੀਂ ਉਹਨਾਂ ਕੋਲ ਆ ਰਿਹਾ। ਅਸੀਂ 200 ਪੇਟੀ ਪਾਣੀ ਦੀ ਦੇ ਕੇ ਆਏ ਆ। ਤੁਹਾਡੇ ਅੱਗੇ ਅੱਜ ਕੋਈ ਬੇਨਤੀ ਕਰਦੇ ਹਾਂ ਕਿ ਜਿਹਦੇ ਕੋਲ ਸੇਵਾ ਬਣਦੀ ਆ, ਆਪਣਾ ਪਾਣੀ ਜ਼ਰੂਰ ਦੇ ਕੇ ਆਓ ਜੀ ਪਿੰਡਾਂ ਵਿੱਚ।
ਬਈ ਕਿਹੜੇ ਪਿੰਡ ਕਿਹੜੇ ਕਿਹੜੇ ਨੇ ਜੀ?
ਸਾਡਾ ਪਿੰਡ ਗੱਗੋਮਾਹਲ, ਸੂਪੀਆਂ, ਚਾੜਪੁਰ, ਡੱਡੀਆਂ, ਗਾਲਬ, ਸੋਭਾ, ਕੱਲੋਮਾਲ, ਧੂਰੀਆਂ, ਸਾਰੇ ਜਿਹੜੇ ਪਾਣੀ 'ਚ ਡੁੱਬੇ ਪਏ ਆ ਹਲੇ ਸਾਰੇ। ਉੱਥੇ ਘੱਟ ਤੋਂ ਘੱਟ ਕਈਆਂ ਥਾਂ ਤੇ 8-8 9-9 ਫੁੱਟ ਪਾਣੀ ਆ। ਜਿਹੜਾ ਗੱਗੋਮਾਹਲ ਦੇ ਚਾਰ ਸਵੇਰੇ 7-7 ਫੁੱਟ ਪਾਣੀ ਆ ਤੇ ਐਲੇ ਪਾਣੀ ਦੇ ਵਿੱਚ ਇੰਨਾ ਜ਼ੋਰ ਹੈ, ਕੋਈ ਗੱਲ ਕਹਿਣ ਵਾਲੀ ਨਹੀਂ। ਤੇ ਜਿੰਨੀ ਵੀ ਹੋ ਸਕੇ ਸਹਾਇਤਾ ਕਰੇ, ਗੌਰਮੈਂਟ ਕਰੇ ਜਾਂ ਕੋਈ ਵੀ ਕਰੇ। ਜਿਹੜੇ ਕੋਈ ਮਿਨਿਸਟਰ ਆਉਂਦੇ ਨੇ, ਖਾਲੀ ਹੱਥ ਨਾ ਆਉਣ ਵੀ ਵੇਖਣ ਜਾਂਦੇ ਤਮਾਸ਼ਾ, ਉੱਥੇ ਕੋਈ ਲੈ ਕੇ ਜਾਣ ਮਗਰ। ਇਹ ਆ ਵੀ ਕਈ ਜਾਂਦੇ ਨੇ, ਉੱਦਾਂ ਹੀ ਚੱਲ ਜਾਂਦੇ ਨੇ। ਆ ਜਿਹੜੇ ਵੀ ਆਉਂਦੇ ਨੇ, ਉਹਨਾਂ ਨੂੰ ਆਖੋ ਵੀ ਸਮਾਨ ਪਹੁੰਚਾਓ ਉੱਥੇ ਜਿੰਨਾ ਪਹੁੰਚਾ ਸਕਦੇ ਹੋ।
ਨਹੀਂ ਬਈ, ਕੋਈ ਸਰਕਾਰ ਵੱਲੋਂ ਕੋਈ ਮਦਦ ਮਿਲੀ ਪ੍ਰਸ਼ਾਸਨ
ਸਰਕਾਰ ਵੱਲੋਂ ਕੋਈ ਨਹੀਂ ਜਾ ਰਿਹਾ ਜੀ, ਆਪਣੇ ਆਪਣੇ ਪੱਧਰ ਤੇ,
ਜੀ ਕੋਈ ਨਹੀਂ ਆਇਆ ਜੀ, ਸਾਰੇ ਲੀਡਰ ਸਿਰਫ ਆਪਣੀ ਫੋਟੋ ਖਿਚਾਉਣ ਆ ਰਹੇ ਆ ਜੀ, ਇੱਕ ਵੀ ਪ੍ਰਸ਼ਾਸਨ ਨਹੀਂ ਆ ਰਿਹਾ ਜੀ।
ਆਪਣੇ ਪੱਧਰ ਤੇ ਸਿਰੇ ਜਾ ਰਹੇ ਆ।
ਵੇਖੋ ਗੁਰਦੁਆਰਾ ਸਾਹਿਬ, ਆਪਣਾ ਨਗਰ, ਸਾਰੇ ਜਿਹੜੇ ਬਹੁਤ ਵੱਡੀ ਵੱਡੀ ਸੇਵਾ ਕਰ ਰਹੇ ਨੇ। ਇੰਨੀ ਪਬਲਿਕ ਸੇਵਾ ਕਰਨ ਦੀ ਆ ਮਸ਼ਾਡੀ ਗੱਲਾਂ ਤੋਂ ਟਰਾਲੀ ਟਰੈਕਟਰਾਂ ਵਾਲੇ ਸਭ ਜਿੰਨਾ ਜੋ ਹੋ ਸਕਦਾ ਸਾਰੇ ਦੇ ਕੇ ਆਉਂਦੇ ਆ।
ਹੈਲੀਕਾਪਟਰ ਨੇ ਕੁਝ ਭੇਜਣ?
ਭਾਜੀ ਇਹ ਤਾਂ ਪਬਲਿਕ ਨੂੰ ਸਾਰਿਆਂ ਪਤਾ ਆ ਜੀ ਕੀ ਹੈਲੀਕਾਪਟਰ ਮਿਲਿਆ, ਕੀ ਸਹੂਲਤਾਂ ਮਿਲ ਰਹੀਆਂ।
ਆਹ ਦੇਖਿਆ ਨੀ
ਸਾਰੇ ਉੱਥੇ ਪਰੇਸ਼ਾਨ ਹੋਣ ਰਹੇ ਆ, ਕੋਈ ਹੈਲੀਕਾਪਟਰ ਵਾਲਾ ਚੱਕਰ ਨਹੀਂ ਹੈਗਾ।
ਬਈ ਜਿੱਦਾਂ ਦੀ ਮਾਰ ਪਈ ਹੈ, ਕੋਈ ਰਾਹਤ ਕੇਂਦਰ ਵਗੈਰਾ ਇੱਥੇ ਸਥਾਪਿਤ ਕੀਤਾ ਗਿਆ?
ਭਾਜੀ ਮਾਰ ਇੰਨੀ ਕਿ ਪੈ ਗਈ, ਸਾਲ 2 ਸਾਲ ਲੋਕਾਂ ਕੋਲ ਉੱਠਿਆ ਹੀ ਨਹੀਂ ਜਾਣਾ।
ਨਹੀਂ ਬਈ, ਕੋਈ ਰਾਹਤ ਕੇਂਦਰ ਇੱਥੇ ਕੋਈ ਬਣਾਇਆ ਗਿਆ, ਸਥਾਪਿਤ ਕੀਤਾ ਗਿਆ?
ਨਹੀਂ ਜੀ, ਨਹੀਂ ਨਹੀਂ ਨਹੀਂ।
ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਜੀ। ਲੋਕ ਪਿੰਡਾਂ ਵਿੱਚ ਆ, ਆਪਸ ਵਿੱਚ ਸੰਪਰਕ ਟੁੱਟ ਚੁੱਕਾ, ਲਾਈਟ ਫੋਨ ਬੰਦ ਹੋ ਚੁੱਕੇ ਨੇ। ਇਸ ਕਰਕੇ ਪ੍ਰਸ਼ਾਸਨ ਨੂੰ ਖੁਦ ਜਾਣਾ ਚਾਹੀਦਾ ਜੀ, ਆਪ ਘਰ ਘਰ ਜਾ ਕੇ।
ਲਾਈਟਾਂ ਬੰਦ।
ਅਸੀਂ ਦੇਖ ਕੇ ਆਏ ਆ, ਬੱਚਿਆਂ ਕੋਲ ਪਾਣੀ ਪੀਣ ਨੂੰ ਨਹੀਂ ਹੈਗਾ ਜੀ। ਉੱਥੋਂ ਜਿੰਨਾ ਕੁ ਸੰਪਰਕ ਬਣਿਆ, ਫੋਨ ਆਇਆ, ਚਿੰਤਪੁਰਨੀ ਲੰਗਰ ਕਮੇਟੀ ajnala ਵੱਲੋਂ 500 ਪੇਟੀ ਪਾਣੀ ਦੀ ਭਰ ਕੇ ਦੇ ਕੇ ਆਏ ਆ ਜੀ। ਕੱਲ੍ਹ ਦਾ ਫੇਰ ਪਲਾਨ ਬਣਾ ਰਿਹਾ, ਡੰਗਰਾਂ ਵਾਸਤੇ ਪੱਠੇ ਲੈ ਕੇ ਜਾ ਰਹੇ ਆ, ਪਾਣੀ ਲੈ ਕੇ ਜਾ ਰਹੇ ਆ ਜੀ।
ਧੰਨਵਾਦ। ਸੋ ਇਹ ਹਾਲਾਤ ਨੇਗੇ, ਜਿੱਦਾਂ ਉਹਨਾਂ ਨੇ ਦੱਸਿਆ ਕਿ ਕਿੱਦਾਂ ਵੀ ਹਾਲਾਤ ਬਹੁਤ ਮਾੜੇ ਨੇਗੇ ਤੇ ਪਰ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ ਕੋਈ ਮਦਦ ਨਹੀਂ ਕੀਤੀ ਜਾ ਰਹੀ। ਲੋਕ ਆਪ ਮੁਹਾਰੇ ਹੋ ਕੇ ਹੀ ਜਿਹੜਾ ਉਹ ਬੀੜਾ ਚੁੱਕ ਰਹੇ ਨੇ, ਲੋਕ ਪਹੁੰਚ ਰਹੇ ਨੇ ਉੱਥੇ, ਸਾਰਾ ਰਾਸ਼ਨ ਪਾਣੀ ਦਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪੰਜਾਬ ਵਿੱਚ ਆਉਂਦੇ ਹੜ੍ਹਾਂ ਦਾ ਇਤਿਹਾਸ ਬਹੁਤ ਪੁਰਾਣਾ ਹੈ। ਆਜ਼ਾਦੀ ਤੋਂ ਬਾਅਦ 1955 ਤੇ 1960 ਦਰਮਿਆਨ ਆਏ ਹੜ੍ਹਾਂ ਨੇ ਬੜਾ ਵਿਆਪਕ ਨੁਕਸਾਨ ਕੀਤਾ ਸੀ। ਬਾਅਦ ਵਿੱਚ 1988, 1993, 1995 ਵਿੱਚ ਵੀ ਹੜ੍ਹਾਂ ਨੇ ਪੰਜਾਬ ਦਾ ਕਾਫੀ ਨੁਕਸਾਨ ਕੀਤਾ। ਹਾਲਾਂਕਿ ਛੋਟੇ ਪੱਧਰ ਤੇ ਨੁਕਸਾਨ ਹਰ ਸਾਲ ਹੀ ਹੁੰਦਾ। ਅਸੀਂ ਬਰਸਾਤਾਂ ਦਾ ਸਿਸਟਮ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਵਿੱਚ ਇਸ ਤਰ੍ਹਾਂ ਦਾ ਬਣਾ ਦੇਣਾ ਕਿ ਪਾਣੀ ਕੋਈ ਮਾਰ ਹੀ ਨਹੀਂ ਕਰ ਸਕੂਗਾ, ਉਹ ਲੋਕਾਂ ਦਾ ਸਗੋਂ ਫਾਇਦਾ ਕਰੂਗਾ। ਇਹ ਬੋਲ ਜਲ ਸਰੋਤ ਮੰਤਰੀ ਬਰਿੰਦਰ ਗੋਇਲ ਦੇ ਸੀ, ਪਰ ਅਸਲੀਅਤ ਸਭ ਦੇ ਸਾਹਮਣੇ ਹੈ। ਜਦੋਂ ਅੱਜ ਦਾ ਯੁੱਗ ਇੰਨਾ ਐਡਵਾਂਸ ਹੋ ਚੁੱਕਿਆ ਕਿ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਇਸ ਵਾਰ ਇੰਨੀ ਬਰਸਾਤ, ਇੰਨੀ ਬਰਫ਼ਬਾਰੀ ਹੋਣੀ ਹੈ, ਤਾਂ ਡੈਮਾਂ ਤੋਂ ਕਿਉਂ ਨਹੀਂ ਵਕਤ ਰਹਿੰਦੇ ਥੋੜਾ ਥੋੜਾ ਵਾਧੂ ਪਾਣੀ ਛੱਡ ਕੇ ਉੱਪਰੋਂ ਆਉਣ ਵਾਲੇ ਪਾਣੀ ਲਈ ਜਗ੍ਹਾ ਬਣਾਈ ਜਾਂਦੀ? ਕਿਉਂ ਉਡੀਕ ਕੀਤੀ ਜਾਂਦੀ ਹੈ ਕਿ ਜਦੋਂ ਪਾਣੀ ਖਤਰੇ ਦੇ ਨਿਸ਼ਾਨ ਨੇੜੇ ਪਹੁੰਚੇਗਾ ਤਾਂ ਹੀ ਵੱਡੀ ਮਾਤਰਾ ਵਿੱਚ ਪਾਣੀ ਇੱਕਦਮ ਛੱਡਿਆ ਜਾਵੇਗਾ? ਜਿਹੜੇ ਨਾਗਰਿਕ ਨੇ, ਆਮ ਤੌਰ ਤੇ ਸੰਸਥਾਵਾਂ ਵੀ ਜ਼ੋਰ ਲਾ ਰਹੀਆਂ ਨੇਗੇ, ਆਮ ਨਾਗਰਿਕ ਵੀ ਅੰਮ੍ਰਿਤਸਰ ਤੋਂ ਵੀ ਚੱਲ ਕੇ ਅਸੀਂ ਤੁਹਾਨੂੰ ਦਿਖਾਉਣੇ ਆ, ਰਾਸ਼ਨ ਪਾਣੀ ਨਾਲ ਲੈ ਕੇ ਆ ਰਹੇ ਨੇਗੇ, ਕਾਰਾਂ ਦੇ ਵਿੱਚ ਰਾਸ਼ਨ ਪਿਆ ਹੈਗਾ ਉਹਨਾਂ ਦੇ, ਪਰ ਜਿਹੜੀ ਮਜਬੂਰੀ ਆ ਉਹ ਜਿਹੜਾ ਪਾਣੀ ਹੈ, ਪਾਣੀ ਨੂੰ ਪਾਰ ਕਰਨਾ ਉਹਨਾਂ ਵਾਸਤੇ ਜਿਹੜੇ ਆਹ ਵਹੀਕਲ ਨੇ ਛੋਟੇ ਆ ਜਾਂ ਵੱਡੀਆਂ ਕਾਰਾਂ ਦਾ ਵੀ ਹੁਣ ਤੁਹਾਨੂੰ ਹਾਲ ਤੁਸੀਂ ਸਾਰਾ ਦੇਖ ਚੁੱਕੇ ਹੋ, ਲੰਘਣਾ ਮੁਸ਼ਕਲ ਹੋਇਆ ਹੋਇਆ, ਕਾਰਾਂ ਦਾ ਨੁਕਸਾਨ ਹੋ ਰਿਹਾ ਥੱਲੋਂ।
ਰਾਸ਼ਨ ਪਾਣੀ ਲੈ ਕੇ ਸਾਰੀ ਸਾਧ ਸੰਗਤ ਦੇ ਸਹਿਯੋਗ ਨਾਲ ਲੈ ਕੇ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਆਪਣਾ ਜਿਹੜਾ ਸੋਰਸਸ ਹੈਗਾ ਇੱਥੇ ਸਾਹ ਜਿਹੜਾ ਹੈਗਾ ਸਮਾਨ, ਸਾਰਾ ਸਮਾਨ ਵੱਲੋਂ ਕੋਈ ਮੁਸ਼ਕਿਲ ਨਹੀਂ, ਪਾਣੀ ਦਾ ਹਰ ਬੰਦਾ ਪ੍ਰੋਪਰ NGO ਪਿੰਡਾਂ ਦੇ ਪਿੰਡ ਆਪਣਾ ਪੂਰਾ ਪ੍ਰੋਪਰ ਕਰ ਰਿਹਾ, ਪਰ ਸੋਰਸ ਹੈਗਾ ਜਾਣ ਵਾਸਤੇ ਕੋਈ ਸੋਰਸ ਨਹੀਂ ਹੈਗਾ ਆਪਣੇ ਕੋਲ। ਜਿਹੜੀਆਂ ਮਤਲਬ ਕਿ 4-5 ਬੋਟਸ ਹੈਗੀਆਂ ਉਹ ਤੇ ਰੈਸਕਿਊ ਤੇ ਲੱਗੀਆਂ ਗਈਆਂ। ਹੱਥ ਜੋੜ ਕੇ ਬੇਨਤੀ ਪ੍ਰਸ਼ਾਸਨ ਨੂੰ, ਜਿਹੜਾ ਪੰਜਾਬ ਟੂਰਿਜ਼ਮ ਹੈਗਾ ਆਪਣਾ ਉਹ ਉੱਤਰਾਖੰਡ ਦੇ ਨਾਲ ਕਰੇ। ਉੱਤਰਾਖੰਡ ਦੇ ਵਿੱਚ ਰਾਫਟਿੰਗ ਵਾਲਾ ਵੱਖਰਾ ਟੂਰਿਜ਼ਮ ਹੈਗਾ, ਜਿੱਥੇ ਕਿ ਉੱਥੇ ਸਾਰੀਆਂ ਮਤਲਬ ਕਿ ਬੋਟ ਜਿਹੜੀ ਗਈਆਂ ਵਾ ਗੰਗਾ ਦੇ ਵਿੱਚ, ਉਹਨਾਂ ਬੰਦ ਕੀਤੀਆਂ, ਗੰਗਾ ਬਹੁਤ ਉੱਪਰ ਉਛਲ ਰਹੀ ਆ। ਇਹ ਕਰਕੇ ਪੰਜਾਬ ਟੂਰਿਜ਼ਮ ਉੱਤਰਾਖੰਡ ਕਰੇ, ਉੱਤਰਾਖੰਡ ਤੋਂ ਰਾਫਟਿੰਗ ਬੋਰਡ ਉਹਨਾਂ ਦਾ ਟੈਕਨੀਕਲ ਸਟਾਫ ਹੁੰਦਾ, ਉਹ ਆਣ ਕੇ ਇੱਥੇ ਪ੍ਰੋਵਾਈਡ ਕਰੇ, ਜੋ ਉਹਨਾਂ ਦਾ ਰੈਂਟਲ ਬੰਦਾ ਜੋ ਵੀ ਫਿਰ ਆਪਣਾ ਸੋਰਸ ਹੈਗਾ ਤਾਂ ਆਪਾਂ ਲੋਕਾਂ ਨੂੰ ਬਚਾ ਸਕਦੇ ਹਾਂ। ਹੋਰ ਤੇ ਸਮਾਨ ਇੰਨਾ ਵਾ ਜ਼ਿਆਦਾ ਉਹਦਾ ਲੋੜ ਹੀ ਨਹੀਂ ਹੈਗੀ, ਸੋਰਸ ਨਹੀਂ ਹੈਗਾ, how to provide.
ਤੁਸੀਂ ਕਿਹੜੇ ਪਿੰਡ 'ਚ ਕਿਹੜੇ 'ਚ ਜਾ ਰਹੇ ਸੀਗੇ ਤੇ ਹਾਲਾਤ ਕਿਵੇਂ ਹੈ ਜੀ ਪਿੰਡਾਂ ਦੇ?
ਅਸੀਂ ਗੱਗੋਮਾਲ ਪਿੰਡ 'ਚ ਆ ਰਹੇ ਸੀ। ਕੱਲ ਲੋਕਾਂ ਦੀ ਤਕਲੀਫ ਇਹ ਵੀ ਸਾਨੂੰ ਟੌਰਚਾਂ ਚਾਹੀਦੀਆਂ ਵਾ, ਅਸੀਂ ਟੌਰਚਾਂ ਵੀ ਸਾਨੂੰ ਸੰਗਤ ਨੇ ਪ੍ਰੋਵਾਈਡ ਕੀਤੀਆਂ, ਅਸੀਂ ਲੈ ਕੇ ਆਏ ਆ, ਪਾਣੀ ਵੀ ਲੈ ਕੇ ਆਏ, ਦੁੱਧ ਦਾ ਉਹਨਾਂ ਨੇ ਡਿਮਾਂਡ ਕੀਤੀ, ਦੁੱਧ ਵੀ ਲੈ ਕੇ ਆਏ, ਪਰ ਉਹ ਸਾਡਾ ਅਸੀਂ ਜਾ ਨਹੀਂ ਸਕਦੇ, ਅਸੀਂ ਇੱਥੇ ਰਹਿ ਗਏ ਰਾਹ ਵਿੱਚ। ਪਰ ਇਹੋ ਪ੍ਰਸ਼ਾਸਨ ਨੂੰ ਕੀਤੀ, DC ਸਾਹਿਬ ਨੂੰ ਬੇਨਤੀ ਕਰਦੇ ਸਾਰੇ ਜਿੰਨੇ ਆਪਣੇ ਪੰਜਾਬ ਦੇ ਗਏ ਵੀ ਉਹਨਾਂ ਨੂੰ ਕਰੋ ਤੇ ਫਿਰ ਆਪਣਾ ਹੱਲ ਹੈਗਾ, ਨਹੀਂ ਤੇ ਕੋਈ ਹੱਲ ਨਹੀਂ ਹੈਗਾ। ਲੋਕਾਂ ਦੀ ਬੜੀਆਂ ਪ੍ਰੋਬਲਮ ਆਈਆਂ, ਅੰਦਰ ਫਸੇ ਪਏ ਆ, ਪਾਣੀ ਦੀ ਪ੍ਰੋਬਲਮ, ਦੁੱਧ ਦੀ ਪ੍ਰੋਬਲਮ, ਸਾਰਾ ਕੁਝ ਹੈਗਾ, ਪਰ ਸੋਰਸ ਤੋਂ ਤਾਂ ਨਾ 4-5 ਬੋਰਡ ਨਾਲ ਥੋੜਾ ਕੁਝ ਹੋਣਾ।
ਜੇ ਹੈਲੀਕਾਪਟਰ ਮਿਲਦਾ ਤਾਂ ਉਹ ਇੱਧਰ ਉੱਧਰ ਲੋਕੀ ਕਮਾਈ ਕਰੀ ਜਾਂਦੇ, ਉਹ ਹੈਲੀਕਾਪਟਰ ਕੋਈ ਰੋਲ ਨਹੀਂ ਹੈਗੀ, ਪਰ ਉਹਨਾਂ ਦੇ ਘਰ ਸੁਰੱਖਿਅਤ ਚੀਜ਼ਾਂ ਪਹੁੰਚਾਉਣ, ਪਰ ਰਾਫਟਿੰਗ ਨਾਲ ਜਿੰਨੇ ਚਿਰ ਆਪਣਾ ਨਹੀਂ ਹੋਊਗਾ, ਓਨੇ ਚਿਰ ਆਪਣਾ ਇਹ ਮਿਸ਼ਨ ਕਾਮਯਾਬ ਨਹੀਂ ਹੋ ਸਕਦਾ।
ਪੰਜਾਬ ਦੀ ਆਪ ਸਰਕਾਰ ਵੱਲੋਂ ਲੋਕਾਂ ਦੇ ਜਾਨੋ ਮਾਲ ਦੀ ਹਿਫਾਜ਼ਤ ਦੇ ਐਲਾਨ ਤਾਂ ਬਹੁਤ ਕੀਤੇ ਗਏ ਸੀ, ਪਰ ਜ਼ਮੀਨੀ ਹਕੀਕਤ ਤੁਸੀਂ ਦੇਖ ਹੀ ਰਹੇ ਹੋ। ਪੰਜਾਬ ਦਾ ਇੱਕ ਬਹੁਤ ਵੱਡਾ ਹਿੱਸਾ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ। ਬੇਸ਼ੱਕ ਨੁਕਸਾਨ ਦਾ ਪੱਕਾ ਪਤਾ ਤਾਂ ਸਰਵੇਖਣਾਂ ਤੋਂ ਬਾਅਦ ਹੀ ਲੱਗੇਗਾ, ਪਰ ਅੰਦਾਜ਼ੇ ਹਨ ਕਿ ਇਹਨਾਂ ਹੜ੍ਹਾਂ ਵਿੱਚ ਕੁੱਲ ਮਿਲਾ ਕੇ ਪੰਜਾਬ ਦਾ ਹਜ਼ਾਰਾਂ ਕਰੋੜਾਂ ਰੁਪਇਆਂ ਦਾ ਨੁਕਸਾਨ ਹੋ ਗਿਆ ਹੈ, ਅਜੇ ਹੋ ਰਿਹਾ ਹੈ। ਪਰ ਜੋ ਨੁਕਸਾਨ ਤੇ ਕਹਿਰ ਮਨੁੱਖਾਂ ਤੇ ਜਾਨਵਰਾਂ ਨੂੰ ਸਹਿਣਾ ਪੈ ਰਿਹਾ ਹੈ, ਉਸ ਦੀ ਭਰਪਾਈ ਤਾਂ ਕਦੇ ਵੀ ਨਹੀਂ ਕੀਤੀ ਜਾ ਸਕਣੀ।
ਇੱਥੋਂ ਪਿੰਡਾਂ ਦੇ ਨੇਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ, ਕਿੱਦਾਂ ਦੇ ਹਾਲਾਤ ਆ? ਤੁਸੀਂ ਲਗਾਤਾਰ ਵਿਚਰ ਰਹੇ ਹੋ ਇੱਥੇ।
ਸਰ, ਹਾਲਾਤ ਬਹੁਤ ਮਾੜੇ ਆ ਜੀ। ਪਾਣੀ ਝੋਨੇ ਤਾਂ ਸਾਰੇ ਇੱਥੇ ਖਤਮ ਹੋ ਗਏ ਆ, ਪਾਣੀ ਬਹੁਤ ਜ਼ਿਆਦਾ ਹੈ ਜੀ ਤੇ ਪਿੰਡਾਂ ਦੇ ਘਰਾਂ ਦੇ ਅੰਦਰ ਵੜ ਗਿਆ ਹੋਇਆ। ਸਰਕਾਰ ਵੱਲੋਂ ਇੱਥੇ ਕੋਈ ਮਦਦ ਨਹੀਂ ਪਹੁੰਚੀ ਜੀ। 2 ਦਿਨ ਹੋ ਗਿਆ, ਬਹੁਤ ਬੁਰੇ ਹਾਲ ਹੈ ਤੇ ਮੀਂਹ ਹਜੇ ਵੀ ਨਹੀਂ ਰੁਕ ਰਿਹਾ ਤੇ ਅੱਗੇ ਲੱਗਦਾ ਇਸ ਤੋਂ ਹੋਰ ਵੀ ਮਾੜੇ ਹੋਣਗੇ। ਇਸ ਵਾਰ ਪੰਜਾਬ ਦਾ ਝੋਨਾ ਤਾਂ ਤਕਰੀਬਨ ਖਤਮ ਹੀ ਹੋ ਗਿਆ।
ਆ ਬਈ, ਇਹ ਪਹਿਲਾਂ 2023 ਦੇ ਵਿੱਚ ਵੀ ਪ੍ਰਭਾਵ ਹੇਠ ਆਇਆ ਸੀ ਇਹ ਇਲਾਕਾ?
ਨਹੀਂ ਜੀ, 2023 ਵਿੱਚ ਇਹ ਸਾਈਡ ਬਚ ਗਈ ਸੀ ਜੀ।
ਹਾਂਜੀ।
ਤੇ 2023 ਵਿੱਚ ਕੋਈ ਨਹੀਂ ਪ੍ਰਭਾਵ ਹੇਠ ਨਹੀਂ ਸੀ, ਪਰ ਹੁਣ ਇਸ ਵਾਰ ਸਭ ਤੋਂ ਬੁਰਾ ਹਾਲ ਇਸ ਏਰੀਏ ਦਾ ਹੀ ਹੈ।
ਤੇ ਕਿੰਨੇ ਕੁ ਪਿੰਡ ਹੋਣੇ ਆ ਬਈ ਜਿਹੜੇ ਪ੍ਰਭਾਵ ਹੇਠ ਆਏ ਆ ਇੱਥੇ ਆਸੇ ਪਾਸੇ?
ਇਸ ਪਾਸੇ ਜੀ ਕੋਈ 150 ਪਿੰਡ ਜਿਹੜਾ ਉਹ ਸਾਰਾ ਲਾਗੇ ਚਾਗੇ ਦਾ, ਅਜਨਾਲੇ ਏਰੀਏ ਤੇ ਰਮਦਾਸ, ਡੇਰਾ ਬਾਬਾ ਨਾਨਕ, ਉਹ ਸਾਰਾ ਪ੍ਰਭਾਵ ਹੇਠ ਹੈ।
ਤੇ ਸਰਕਾਰ ਦਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਵੀ ਕੋਈ ਨਹੀਂ ਪਹੁੰਚਿਆ ਬਈ?
ਤੁਸੀਂ ਦੇਖ ਹੀ ਰਹੇ ਹੋ ਵੀਰ ਜੀ ਕੱਲ੍ਹ ਦੇ, ਤੁਸੀਂ ਸਾਡੇ ਨਾਲੋਂ ਜ਼ਿਆਦਾ ਗਰਾਊਂਡ 'ਤੇ ਤੁਸੀਂ ਵੇਖ ਹੀ ਰਹੇ ਹੋ ਕਿ ਕੋਈ ਆਪਾਂ ਨੂੰ ਪ੍ਰਸ਼ਾਸਨ ਦਾ ਕੋਈ ਬੰਦਾ ਦਿਖਿਆ ਜੀ? ਕੋਈ ਇੱਥੇ ਪ੍ਰਸ਼ਾਸਨ ਵੱਲੋਂ ਕੋਈ ਹੈਲਪ ਨਹੀਂ।
ਬਾਈ, ਕਿਵੇਂ ਦੇਖਦੇ ਹੋ ਜਿਹੜਾ ਇਹ ਵੱਡੀ ਜਿਹੜੀ ਮਾਰ ਪਈ ਆ, ਕੁਦਰਤ ਦੀ ਮਾਰ ਵੀ ਕਹਿੰਦੇ ਆ, ਪਰ ਕਈਆਂ ਵੱਲੋਂ ਇਹ ਕਿਹਾ ਵੇ ਜਿਹੜੀ ਪ੍ਰਸ਼ਾਸਨ ਵੱਲੋਂ ਵੀ ਕੁਤਾਹੀ ਮੰਨੀ ਜਾਂਦੀ ਆ। ਚਲੋ ਕਾਰਨ ਆਪਾਂ ਉਸ ਤੇ ਬਹਿਸ ਨਾ ਕਰੀਏ, ਪਰ ਜਿਹੜੇ ਮੁਆਵਜ਼ੇ ਬਣਦੇ ਸੀ ਜਾਂ ਇੱਥੇ ਪਹੁੰਚਣਾ ਬਣਦਾ ਸੀ, ਅੱਜ ਪਿੰਡਾਂ ਵਾਲਿਆਂ ਨੂੰ, ਲੋਕਾਂ ਨੂੰ ਜਿਨ੍ਹਾਂ ਨੇ ਵੋਟਾਂ ਪਾਈਆਂ, ਅੱਜ ਵਿਚਕਾਲੇ ਛੱਡ ਦਿੱਤਾ ਗਿਆ।
ਨਹੀਂ, ਇਹ ਤਾਂ ਸਹੀ ਹੈ ਜੀ, ਪਿੰਡਾਂ ਵਾਲਿਆਂ ਦੀ ਬਿਲਕੁਲ ਸਾਰ ਨਹੀਂ ਲਈ ਗਈ ਜੀ। ਜਦੋਂ ਵੋਟਾਂ ਹੁੰਦੀਆਂ, ਇਹੀ ਪਿੰਡਾਂ ਤੋਂ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ ਸਰਕਾਰਾਂ ਨੂੰ ਵੋਟਾਂ ਦੀ, ਪਰ ਹੁਣ ਅੱਜ ਦੇ ਦਿਨ ਕੋਈ ਸਾਰ ਨਹੀਂ ਲਈ ਗਈ, ਕੋਈ ਨਹੀਂ ਪਹੁੰਚ ਰਿਹਾ ਜੀ।
ਥੋੜਾ ਸਾ ਆਗੇ ਹੋਣਾ।
ਬਹੁਤ ਬੁਰਾ ਹਾਲ ਹੈ, ਤੁਸੀਂ ਸਾਡੇ ਨਾਲ ਵੇਖ ਹੀ ਰਹੇ ਹੋ ਕਿ ਕੀ ਹਾਲ ਹੈ ਪਿੰਡਾਂ 'ਚ। ਰੋਟੀਆਂ ਨਹੀਂ ਬਣੀਆਂ, ਰੋਟੀ ਨਹੀਂ ਬਣਦੀ, ਲੋਕ ਘਰਾਂ ਤੋਂ ਬਾਹਰ ਨਹੀਂ ਨਿਕਲਿਆ ਜਾ ਰਿਹਾ। 5-5 7-7 ਫੁੱਟ ਪਾਣੀ ਹੈ ਜੀ ਪਿੰਡਾਂ ਦੀ ਐਂਟਰੈਂਸ ਤੇ। ਸਰਕਾਰ ਨੂੰ ਕੁਛ ਹਰ ਪਿੰਡ ਦੇ ਬਾਹਰ ਪੁਲਿਸ ਪ੍ਰਸ਼ਾਸਨ ਵੱਲੋਂ ਹੈਲਪ ਵਾਸਤੇ ਇੱਕ ਇੱਕ ਦੋ ਦੋ ਬੰਦੇ ਤੈਨਾਤ ਕਰਨੇ ਚਾਹੀਦੇ ਸੀ ਜੀ। ਹੁਣ ਕੋਈ ਐਮਰਜੈਂਸੀ ਬਣ ਜੇ ਵੀਰ ਜੀ, ਇੱਥੋਂ ਬਾਹਰ ਕਿੱਦਾਂ ਨਿਕਲੂਗਾ ਕੋਈ? ਇਹੀ ਕੋਈ ਪ੍ਰਸ਼ਾਸਨ ਦਾ ਕੋਈ ਐਂਬੂਲੈਂਸ ਵਗੈਰਾ, ਕੋਈ ਬੋਟ ਲੱਗੀ ਹੋਵੇ ਹਰ ਪਿੰਡ ਦੇ ਬਾਹਰ, ਇੱਕ ਇੱਕ ਦੋ ਦੋ ਉਹਨਾਂ ਦੇ ਬੰਦੇ ਖੜੇ ਹੋਣ, ਜਿੱਥੇ ਐਮਰਜੈਂਸੀ ਹੋਵੇ ਉੱਥੇ ਉਹਨਾਂ ਦੀ ਹੈਲਪ ਕੀਤੀ ਜਾਵੇ ਤੇ ਵਧੀਆ ਸੀ, ਪਰ ਨਹੀਂ, ਸਰਕਾਰ ਇਸ ਚੀਜ਼ 'ਚ ਬਹੁਤ ਪਿੱਛੇ ਰਹਿ ਗਈ ਹੈ ਜੀ। ਸਰਕਾਰ ਨੇ ਬਿਲਕੁਲ ਪਿੰਡਾਂ ਵਾਲਿਆਂ ਲੋਕਾਂ ਦਾ ਸਾਥ ਬਿਲਕੁਲ ਨਹੀਂ ਦਿੱਤਾ ਜੀ ਪੰਜਾਬ ਦੇ ਵਿੱਚ।
ਸੋ ਇਹ ਹਾਲਾਤ ਨੇ ਜਿਵੇਂ ਬਾਈ ਬਿਆਨ ਕਰ ਰਹੇ ਆ, ਅਸੀਂ ਕੱਲ੍ਹ ਦੇ ਦੇਖ ਵੀ ਰਹੇ ਹੈਗੇ। ਜਿਹੜੀ ਅਣਸਰ ਦੀ ਲੋੜ ਆ ਉਹ ਹਰ ਪਾਸੇ ਕਿਹਾ ਜਾ ਰਿਹਾ, ਚਾਹੇ ਆਮ ਕੋਈ ਨਾਗਰਿਕ ਹੈ ਜਾਂ ਬੁੱਧੀਜੀਵੀ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਜੋ ਹੁਣ ਇਸ ਵਕਤ ਸਭ ਤੋਂ ਜ਼ਰੂਰੀ ਅਨਸਰ ਦੀ ਲੋੜ ਸੀ, ਉਹ ਕਿਸ਼ਤੀਆਂ ਦੀ ਸੀਗੀ, ਕਿਉਂਕਿ ਤੁਹਾਨੂੰ ਕੱਲ੍ਹ ਵੀ ਦਿਖਾਇਆ ਕਿ ਜਿਹੜੇ ਇੱਥੇ ਆਮ ਜਿਹੜੇ ਵਹੀਕਲ ਨੇ ਉਹਨਾਂ ਦਾ ਪਹੁੰਚਣਾ ਬਹੁਤ ਮੁਸ਼ਕਿਲ ਆ। ਬਸ ਟਰੈਕਟਰ ਟਰਾਲੀਆਂ ਦੇ ਜ਼ਰੀਏ ਹੀ ਇਹ ਰਾਸ਼ਨ ਪਹੁੰਚਾਇਆ ਜਾ ਰਿਹਾ, ਜਾਂ ਕਿਸੇ ਹੋਰ ਨੇ ਸਹਿਯੋਗ ਕਰਨਾ ਹੋਵੇ ਤਾਂ ਉਹਨਾਂ ਵਾਸਤੇ ਕਾਫੀ ਮੁਸ਼ਕਿਲ ਹੁੰਦਾ। ਤੇ ਦੂਜੇ ਪਾਸੇ ਤੁਸੀਂ ਇਹ ਵੀ ਦੇਖ ਰਹੇ ਹੋ ਕਿ ਕਿੱਦਾਂ ਡਰਾਮੇ ਕੀਤੇ ਜਾਂਦੇ ਹੈਗੇ, ਹੈਲੀਕਾਪਟਰ ਰਾਹੀਂ ਜਿਹੜੇ ਲਿਫਾਫੇ ਸਿੱਟੇ ਜਾਂਦੇ ਹੈਗੇ, ਉਹ ਕਿੰਨੇ ਕੁ ਲੋਕਾਂ ਤੱਕ ਪਹੁੰਚੇ ਹੋਣਗੇ। ਪਰ ਇਹ ਜਿਹੜੀ ਅਸਲੀਅਤ ਹੈ ਜਿਹੜੀ ਗਰਾਊਂਡ ਦੀ, ਇਹ ਤੁਸੀਂ ਦੇਖ ਰਹੇ ਹੋ ਅਸਲੀਅਤ। ਤੁਸੀਂ ਪਾਣੀ ਵੀ ਦੇਖ ਰਹੇ ਹੋ ਇੱਥੇ ਕਿੰਨਾ ਕਿੰਨਾ ਭਰ ਚੁੱਕਿਆ, ਪਿੰਡਾਂ ਦੇ ਹਾਲਾਤ ਵੀ ਦੇਖ ਰਹੇ ਹੋ ਕਿਹੋ ਜਿਹੇ ਮਾਹੌਲ ਦੇ ਵਿੱਚ ਉਹ ਜਿਉਂ ਰਹੇ ਨੇਗੇ।
ਅੱਜ ਵਾਤਾਵਰਨ ਤੇ ਡੂੰਘੀ ਨਜ਼ਰ ਰੱਖਣ ਵਾਲੇ ਵਿਗਿਆਨੀਆਂ ਵੱਲੋਂ, ਸੀਨੀਅਰ ਪੱਤਰਕਾਰਾਂ ਵੱਲੋਂ, ਵੱਡੇ ਵੱਡੇ ਬੁੱਧੀਜੀਵੀਆਂ ਵੱਲੋਂ ਵੀ ਇਹ ਦਾਅਵੇ ਕੀਤੇ ਜਾ ਰਹੇ ਨੇ ਕਿ ਪੰਜਾਬ ਵਿੱਚ ਆਏ ਹੜ੍ਹ ਕੋਈ ਕੁਦਰਤੀ ਆਫਤ ਨਹੀਂ ਹੈਗੇ, ਇਹ ਇੱਕ ਅਸਫਲ ਪ੍ਰਬੰਧਕੀ ਢਾਂਚੇ ਦਾ ਨਤੀਜਾ ਹੈ। ਜਦੋਂ ਲਗਾਤਾਰ ਮੌਸਮ ਵਿਭਾਗ ਭਾਰੀ ਬਾਰਿਸ਼ ਦੀ ਚੇਤਾਵਨੀ ਦੇ ਰਿਹਾ ਸੀ, ਜਲ ਸਰੋਤ ਵਿਭਾਗ ਨੇ ਡੈਮਾਂ, ਹੈਂਡਵਰਕਸ, ਨਹਿਰਾਂ ਤੇ ਪ੍ਰਬੰਧਨ ਦੀ ਯੋਗ ਤਿਆਰੀ ਕਿਉਂ ਨਹੀਂ ਕੀਤੀ? ਜਲ ਸਰੋਤ ਵਿਭਾਗ ਦੇ ਅਧਿਕਾਰੀਆਂ ਵੱਲੋਂ ਸਮੇਂ ਸਿਰ ਪਾਣੀ ਛੱਡਣ ਦੀ ਬਜਾਏ ਲੱਖਾਂ ਕਿਊਸਿਕ ਪਾਣੀ ਇੱਕਦਮ ਛੱਡ ਦਿੱਤਾ ਜਾਂਦਾ, ਜਿਸ ਦਾ ਖਮਿਆਜਾ ਅੱਜ ਪੰਜਾਬ ਦੇ ਆਮ ਲੋਕ ਭੁਗਤ ਰਹੇ ਨੇ।
ਪਹੁੰਚੀ ਕੋਈ ਸਰਕਾਰ ਦਾ ਨੁਮਾਇੰਦਾ ਕੋਈ?
ਨਹੀਂ, ਹਜੇ ਤੱਕ ਨਹੀਂ ਕੋਈ ਪਹੁੰਚਿਆ, ਪਰ ਪਹੁੰਚ ਹੁਣ ਕਨੈਕਟ ਹੋਇਆ, ਕਹਿਣ ਡਿਆ ਵੀ ਇਹ ਪਹੁੰਚਾਂਗੇ ਤੇ ਤੁਹਾਡੇ ਕੋਲ।
ਤੁਸੀਂ ਕੋਸ਼ਿਸ਼ ਕਰ ਰਹੇ ਹੋ ਉਹਨਾਂ ਨੂੰ?
ਕੋਸ਼ਿਸ਼ ਹੋਣ ਦੀ, ਸਾਰਿਆਂ ਦੇ ਫੋਨ ਆਉਣ ਡਿਆ ਵੀ ਕੋਈ ਜੋ ਵੀ ਤੁਹਾਨੂੰ ਲੋੜ ਹੈ ਸਹਾਇਤਾ ਦੀ, ਆਪਾਂ ਤੁਹਾਡਾ ਸਾਥ ਦੇਵਾਂਗੇ।
ਨਹੀਂ, ਹਾਲਾਤ ਕੀ ਆ ਹੁਣ ਇੱਥੇ ਖੜੇ ਆ ਤੇ ਹਾਲਾਤ ਕੀ ਹੈ?
ਇਹ ਪਿੰਡ ਸਾਡਾ ਲੱਖੂਵਾਲ ਆ ਤੇ ਹਾਲਾਤ ਤੇ ਬਹੁਤ ਜ਼ਿਆਦਾ, ਘੱਟੋ ਘੱਟ ਪਾਣੀ ਸਾਡੀਆਂ ਫਸਲਾਂ ਦਾ 7 ਫੁੱਟ ਤੱਕ ਪਹੁੰਚ ਗਿਆ। ਅੱਗੋਂ ਗਾਂਹ ਡਾਗ ਲੱਗ ਗਈ, ਪਾਣੀ ਗਾਂਹ ਨਹੀਂ ਨਿਕਲ ਰਿਹਾ, ਜਿੰਨਾ ਮਰਲਾ ਪਾਣੀ ਸਾਰਾ ਇੱਥੇ ਆਣ ਕੇ ਸਟਾਪ ਹੋ ਗਿਆ ਤੇ ਮਤਲਬ ਫਸਲਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ।
ਪਾਣੀ ਬਈ ਘਟ ਰਿਹਾ ਕਿ ਅਕਸਰ ਹੁਣ ਤਾਂ ਮੀਂਹ ਵੀ ਕਾਫੀ ਪਿਆ ਕਿ ਵੱਧ ਰਿਹਾ?
ਨਹੀਂ, ਪਾਣੀ ਵਧਣ ਡਿਆ, ਵੱਧ ਗਿਆ। ਅੱਗੇ ਹੁਣ ਤੋਂ 2-3 ਘੰਟੇ ਪਹਿਲਾਂ ਹੈਗਾ ਸੀ 3 ਫੁੱਟ, ਤੇ ਹੁਣ ਆਪਾਂ ਗਏ ਹਾਂ ਅੱਗੇ ਵੇਖਣ ਤੇ ਹੁਣ ਤੇ ਘੱਟੋ ਘੱਟ 6-7 ਫੁੱਟ ਤੇ ਚਲ ਗਿਆ। ਮਤਲਬ ਪਾਣੀ ਬਹੁਤ ਜ਼ਿਆਦਾ, ਪੱਧਰ ਵਧਣ ਡਿਆ ਪਾਣੀ ਦਾ, ਘਟਣ ਨਹੀਂ ਡਿਆ। ਨੁਕਸਾਨ ਹੈ ਬਹੁਤ ਜ਼ਿਆਦਾ।
ਪਾਣੀ ਦਾ ਪੱਧਰ ਜਿਹੜਾ ਲਗਾਤਾਰ ਵੱਧ ਰਿਹਾ ਹੈ, ਇੱਕ ਤਾਂ ਬਾਰਿਸ਼ਾਂ ਲਗਾਤਾਰ ਹੋ ਰਹੀਆਂ ਨੇਗੀਆਂ ਤੇ ਪਾਣੀ ਦਾ ਪੱਧਰ ਤੁਸੀਂ ਦੇਖ ਹੀ ਸਕਦੇ ਹੋ, ਟਰੈਕਟਰ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ 4-4 ਫੁੱਟ ਤੋਂ ਉੱਤੇ ਹੀ ਜ਼ਿਆਦਾ ਹੋਊਗਾ।
ਬਾਕੀ ਮੈਂ ਬਹੁਤ ਇਹਨਾਂ ਧੰਨਵਾਦ ਕਰਦਾ ਤੁਹਾਡੀ ਟੀਮ ਦਾ, ਜਿਹੜਾ ਤੁਸੀਂ ਪਿੰਡ ਟਰਾਲੀ ਤੇ ਲੈ ਕੇ ਲੰਗਰ ਲੂੰਗਰ ਸੇਵਾ ਦੇ ਹੋ ਨਾ, ਬਹੁਤ ਤੁਹਾਡੀ ਮਿਹਰਬਾਨੀ। ਕਿਉਂਕਿ ਜਿੱਦਾਂ ਇੱਦਾਂ ਸਾਰੇ ਹੁਣ ਸਾਥ ਦੇਣਗੇ ਆਪਣੇ ਵੀਰ ਵੀ ਪਾਣੀ ਦਾ ਜਦ ਜ਼ਿਆਦਾ ਲੋੜ ਪਾਣੀ ਦੀ ਆ, ਵੀ ਪਾਣੀ ਦਾ ਪ੍ਰਬੰਧ ਹੋ ਜੇ। ਬਾਕੀ ਰਾਸ਼ਨ ਪਾਣੀ ਚਲੋ ਸਾਰਿਆਂ ਨੇ ਰੱਖਿਆ ਵਾ, ਬਾਕੀ ਅਸੀਂ ਵੀ ਸਾਰੀ ਜਿੰਨੀ ਸਾਡੀ ਹੈਗੀ ਆ ਯੂਥ ਦੇ ਮੁੰਡੇ ਦੀ ਹੈਗੀ ਆ, ਅਸੀਂ ਵੀ ਕੋਸ਼ਿਸ਼ ਕਰਨੇ ਆ ਵੀ ਜਿੰਨੇ ਹੈਗੇ ਭਰਾ ਰਲ ਕੇ ਇਹਨਾਂ ਤੱਕ ਪਹੁੰਚਾ ਜਾ। ਬਾਕੀ ਤੁਹਾਡਾ ਬਹੁਤ ਧੰਨਵਾਦ ਜਿਹੜਾ ਤੁਸੀਂ ਅੱਜ ਪਹਿਲੀ ਟਰਾਲੀ ਹੁਣ ਤੁਹਾਡੀ ਆਈ ਜੇ।
ਪਹੁੰਚੀ ਸਾਡੇ ਪਿੰਡ।
ਇਹ ਬਾਈ ਚਲੋ ਅਸੀਂ ਤਾਂ ਬਾਈਆਂ ਦਾ, ਇਹਨਾਂ ਦਾ ਧੰਨਵਾਦ ਆ, ਅਸੀਂ ਤਾਂ ਨਾਲ ਆਏ ਆ। ਚਲੋ ਨਹੀਂ ਚੰਗੀ ਗੱਲ ਆ।
ਨਹੀਂ ਨਹੀਂ, ਬੜੀ ਮੈਂ ਨਾ ਤੁਹਾਡਾ ਬਹੁਤ ਧੰਨ।
ਸੋ ਇਸ ਵਕਤ ਅਸੀਂ ਲੱਖੋਵਾਲ ਦੇ ਵਿੱਚ ਹੀ ਹਜੇ ਮੌਜੂਦ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇੱਧਰ ਜਿਹੜਾ ਪਾਣੀ ਘੱਟੋ ਘੱਟ 4-5 ਫੁੱਟ ਇੱਥੇ ਡੂੰਘਾ ਹੈਗਾ, ਕਈ ਥਾਵਾਂ ਤੇ 6-6 7-7 ਫੁੱਟ ਵੀ। ਕੋਈ ਸਰਕਾਰ ਵੱਲੋਂ ਮਦਦ ਪਹੁੰਚੀ ਤੁਹਾਨੂੰ?
ਨਹੀਂ, ਸਾਨੂੰ ਕੋਈ ਮਦਦ ਨਹੀਂ ਪਹੁੰਚੀ ਸਰ।
ਜਥੇਬੰਦੀਆਂ ਵੱਲੋਂ ਹੀ ਜਿਹੜੀ ਮਦਦ ਕੀਤੀ ਹੈ?
ਨਹੀਂ ਜੀ, ਜਥੇਬੰਦੀਆਂ ਬਾਕੀ ਹੋਰ ਪਰਿਵਾਰਾਂ, ਬਾਕੀ ਕਿਸਾਨੀ ਜਥੇਬੰਦੀਆਂ ਵੱਲੋਂ, ਬਾਕੀ ਹੋਰ ਕਿਸੇ ਨੇ ਮਦਦ ਨਾ, ਨਹੀਂ, ਸਾਡੇ ਪਿੰਡ ਨਹੀਂ ਕੋਈ ਆਇਆ ਜੀ।
ਸਰਕਾਰ ਦਾ ਕੋਈ ਮੰਤਰੀ, ਕੋਈ ਅਫਸਰ?
ਆ ਦੇਖ ਲਓ ਤੁਸੀਂ ਹਾਲਾਤ ਵੇਖ ਲਓ ਮੌਕੇ ਦੇ ਆ ਕੇ।
ਸੋ ਇਹ ਦੇਖੋ, ਇਹ ਜਿਹੜੇ ਕਈ ਵਾਰੀ ਦਾਅਵੇ ਵੀ ਕੀਤੇ ਜਾਂਦੇ ਹੈਗੇ ਤੇ ਇਹ ਆਪ ਪਿੰਡਾਂ ਦੇ ਲੋਕ ਵੀ ਦੱਸ ਵੀ ਰਹੇ ਹੈਗੇ ਆ ਵੀ ਸਰਕਾਰ ਦਾ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਮੰਤਰੀ ਕਿਤੇ ਤਾਂ ਫੋਟੋਆਂ ਖਿਚਾਉਣ ਤਾਂ ਪਹੁੰਚ ਜਾਂਦੇ ਸੀ, ਇੱਥੇ ਕੋਈ ਫੋਟੋਆਂ ਖਿਚਾਉਣ ਵੀ ਨਹੀਂ ਪਹੁੰਚਿਆ।
ਦੇਖ ਲਓ ਹਾਲਾਤ, ਦੇਖ ਲਓ ਤੁਸੀਂ।
ਹਾਲਾਤ ਤੁਸੀਂ ਦੇਖ ਹੀ ਚੁੱਕੇ ਹੋ, ਕਿੰਨਾ ਕਿੰਨਾ ਡੂੰਘਾ ਪਾਣੀ ਹੈਗਾ ਗਾ ਤੇ ਉੱਤੋਂ ਜਿਹੜਾ ਮੀਂਹ ਆ ਉਹ ਲਗਾਤਾਰ ਪੈ ਰਿਹਾ ਹੈਗਾ, ਮੀਂਹ ਬਹੁਤ ਭਾਰੀ ਹੈਗਾ ਤੇ ਇਹਦੇ ਕਰਕੇ ਖਤਰਾ ਜਿਹੜਾ ਹੋਰ ਵੀ ਬਣਿਆ ਹੋਇਆ ਹੈਗਾ।
ਸੋ ਇਹ ਹਾਲਾਤ ਨੇ ਜੀ। ਪਾਣੀ ਦਾ ਪੱਧਰ ਹੈ ਜਿਹੜਾ 4 ਫੁੱਟ ਤੋਂ ਲੈ ਕੇ 6-7 ਫੁੱਟ ਤੱਕ ਹੈਗਾ, ਉਹ ਵੱਖੋ ਵੱਖ ਜ਼ਮੀਨੀ ਸਤਰ ਦੇ ਆਧਾਰ ਤੇ, ਪਰ ਪਿੰਡ ਸਾਰਾ ਡੁੱਬਿਆ ਹੋਇਆ। ਜਿਹੜੇ ਘਰਾਂ ਦਾ ਸਤਰ ਮਾੜਾ ਮੋਟਾ ਉੱਚਾ ਹੈਗਾ, ਉਹ ਬੰਨ ਲਾ ਕੇ ਬਚਾਅ ਦੀ ਕੋਸ਼ਿਸ਼ ਕਰ ਰਹੇ ਨੇ, ਕੋਸ਼ਿਸ਼ਾਂ ਉਹਨਾਂ ਦੀਆਂ ਜਾਰੀ ਨੇ, ਪਰ ਮੀਂਹ ਜਿਹੜਾ ਉਹ ਲਗਾਤਾਰ ਜਾਰੀ ਹੈ, ਇਸ ਕਰਕੇ ਖਤਰਾ ਵਧਿਆ ਹੋਇਆ ਜਾਪਦਾ ਜਾ ਰਹੀਆਂ ਨੇ। ਆਸ-ਪਾਸ ਦੇ ਪਿੰਡਾਂ ਦੇ ਲੋਕ ਆਪ ਮੁਹਾਰੇ ਹੋ ਕੇ ਇੱਥੇ ਰਾਸ਼ਨ ਪਾਣੀ ਦਾ ਪ੍ਰਬੰਧ ਕਰ ਰਹੇ ਨੇ। ਪਿੰਡ ਦੇ ਲੋਕਾਂ ਵੱਲੋਂ ਲਗਾਤਾਰ ਸੰਪਰਕ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਹੁਣ ਤੱਕ ਪ੍ਰਸ਼ਾਸਨ ਦਾ ਕੋਈ ਬੰਦਾ, ਸਰਕਾਰ ਦਾ ਕੋਈ ਮੰਤਰੀ ਇੱਥੇ ਨਹੀਂ ਪਹੁੰਚਿਆ।